ਚੋਣ ਮਤਾਜ ਨੇ ਉਹਨਾਂ ਨਾਲ ਗੱਲ ਕਰਦੇ ਆਂ ਕੀ ਉਹਨਾਂ ਦੇ ਰਏ ਹੈ ਕਿਸ ਤਰ੍ਹਾਂ ਦਾ ਪਿੰਡ ਚ ਮਾਹੌਲ ਹੈ ਰਾਜੂ ਜੀ ਸਸੇ ਕਾਲ ਤੋਂ ਦਾ ਤੁਹਾਡੇ ਪਿੰਡ ਦੇ ਵਿੱਚ ਚੋਣ ਪ੍ਰਚਾਰ ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਹੈ ਤੁਹਾਡੀ ਮੈਡਮ ਮੁਹੱਬਤ ਕੋ ਖੜੀ ਹੋਈ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਤੁਹਾਨੂੰ ਵੀ ਤੁਹਾਡੇ ਚੈਨਲ ਨੂੰ ਰਹੀ ਗੱਲ ਚੋਣ ਪ੍ਰਚਾਰ ਦੀ ਸਾਡੇ ਪਿੰਡ ਦਾ ਬਹੁਤ ਵਧੀਆ ਰਿਸਪਾਂਸ ਮਿਲ ਲਿਆ ਵੋਟਰਾਂ ਦਾ ਸਪੋਰਟਰਾਂ ਦਾ ਹਰ ਪੱਖੋਂ ਬਹੁਤ ਵਧੀਆ ਹਰ ਰੰਗ ਦੇ ਜਿਸ ਤਰ੍ਹਾਂ ਸਰਗਰਮੀਆਂ ਨੂੰ ਪਾਰਟੀਆਂ ਨੂੰ ਲੈ ਕੇ ਮੁੱਖ ਚੱਲਦੇ ਨੇ ਤੁਸੀਂ ਕਿਸ ਮਨਸਾ ਨਾਲ ਜਿਹੜਾ ਇਸ ਲੈਣ ਦੇ ਵਿੱਚ ਆਏ ਦੇਖੋ ਜੀ ਪਾਰਟੀ ਸਾਡੀ ਹੈਗੀ ਪਹਿਲਾਂ ਤੋਂ ਕਮਰਸ ਪਾਰਟੀ ਪਰ ਅਸੀਂ ਜਿਹੜੀ ਮਨਸਾ ਲੈ ਕੇ ਆਏ ਹੈ ਕਿ ਕੋਈ ਪਾਰਟੀ ਵੱਲੋਂ ਨਹੀਂ ਸਰਪੰਚੀ ਦੀ ਮਨਸਾ ਹੈ ਜੀ ਬਿਲਕੁਲ ਪਹਿਲਾਂ ਤੋਂ ਸੀ ਵੀ ਪਰਮਾਤਮਾ ਮੌਕਾ ਦੇਵੇ ਪਿੰਡ ਦੇ ਵੋਟਰ ਸਾਥ ਦੇਣ ਤੇ ਪਿੰਡ ਦੇ ਵਿੱਚ ਲੋਕ ਬਣਾਈਏ ਚੰਗੇ ਕੰਮ ਕਰੀਏ ਜਿਸ ਤਰ੍ਹਾਂ ਤੁਹਾਡੇ اپੋਜੀਟ ਪਾਰਟੀ ਦਾ ਤੁਸੀਂ ਕਾਂਗਰਸ ਦੀ ਗੱਲ ਕੀਤੀ ਕਿ ਬਣਾਣੀ ਬਧਾਇ ਕਿ ਨਹੀਂ ਜਿਸ ਤਰ੍ਹਾਂ ਤੁਹਾਡੇ ਲੀਡਰ ਕਹਿ ਰਹੇ ਨੇ ਵੋਟਾਂ ਦੇ ਚਿਹਰਾ ਫੇਰੀ ਨਾ ਹੋਵੇ ਕੋਈ ਇਸ ਤਰ੍ਹਾਂ ਦਾ ਭੈਅ ਲੱਗਦਾ ਨਹੀਂ ਦੇਖੋ ਸਾਨੂੰ ਪਾਰਟੀਆਂ ਬਕਬਕ ਹੁੰਦੀਆਂ ਰਹੀਆਂ ਪਰ ਸਾਨੂੰ ਜਿਹੜੇ ਐਮਐਲਏ ਸਾਹਿਬਾ ਗੁਰਪ੍ਰੀਤ ਸਿੰਘ ਬਣਾਏ ਸਾਨੂੰ ਉਹਨਾਂ ਦੇ ਪੂਰਨ ਭਰੋਸੇ ਕਰ ਕਿ ਉਹ ਬਿਲਕੁਲ ਪਾਵਰ ਦਾ ਸੀਟਾਂ ਨਾਲ ਚੋਣਾ ਕਰਾਉਣਗੇ ਕੋਈ ਹੇਰ ਫੇਰ ਦੀ ਗੱਲ ਨਹੀਂ ਤੁਹਾਡਾ ਜਿਹੜਾ ਪਿੰਡ ਹੈ ਪਹਿਲਾਂ ਤੋਂ ਤਰਾਦਰਾਂ ਦੇ ਮੂਮੈਂਟ ਤੇ ਆਇਆ ਹੋਇਆ ਹੈ ਲੜਕੀਆਂ ਨੂੰ ਜਾਂ ਤੁਸੀਂ ਆਪਦੀ ਮੈਡਮ ਨੂੰ ਅਸ਼ਾ ਕੀਤਾ ਜਾਂ ਮੈਡਮ ਨੇ ਦਿੱਸੀ ਵੀ ਆਪਾਂ ਜੇ ਲੜਕੀਆਂ ਦਾ ਸਰਪੰਚਾ ਪਾ ਜੁਮਿਲਾ ਹੈ ਸਾਡੇ ਪੂਰੇ ਪਰਿਵਾਰ ਦਾ ਸਾਡੇ ਪੂਰੇ ਪਾਲੇ ਦੇ ਲਾਣੇ ਤੇ ਹੀ ਮਤਰੋਕ ਸ਼ਾ ਸ਼ ਗਿਆ ਕਿਉਂਕਿ ਮੈਂ 24-25 ਸਾਲ ਰਹੀ ਰਾਜਨੀਤੀ ਦੁਰਦੇ ਨੂੰ ਪਰ ਹਰ ਇੱਕ ਬੰਦਾ ਇਹ ਜਨਰ ਸੀਗਾ ਕਿ ਇੱਕ ਵਾਰੀ ਜੇ ਤੁਸੀਂ ਸਰਪੰਚ ਬਣੋ ਇਹ ਮਤਲਬ ਸਾਡੀ ਆਪਦੀ ਮਨਸ਼ਾ ਵੀ ਸੀ ਪਰਿਵਾਰ ਦੀ ਵੀ ਸੀ ਤੇ ਸਾਡੇ ਲਾਣੇ ਦੀ ਵੀ ਸੀ ਅਗਰ ਲੋਕਾਂ ਨੇ ਸਜਾਉ ਉਹਨਾਂ ਦਾ ਤੁਮ੍ਹ ਦੋ ਪਿੰਡ ਨੇ ਰੈਪਰ ਰੈਪਰ ਤੂਤੂ ਚ ਰੈਪਰ ਤੂਨ ਰੈਪਰ ਦੇ ਵਿੱਚ ਪੜੇ ਆ ਨਾ ਕਿੰਨੀ ਕ ਬੋਟ ਹੈ ਪਿੰਡ ਦੀ ਤੇ ਤੁਹਾਨੂੰ ਕਿੰਨੀ ਕ ਜਿਹੜੀ ਹੈਗੀ ਇੰਨੀ ਸਾਡੇ 2466 ਬੋਟਾਂ ਸਾਡੇ ਦੇ ਰੈਪਰ ਬੰਦੇ ਵਿੱਚ ਹੈਗੀਆਂ ਜੀ ਤਕਰੀਬਨ ਇੰਨੀਆਂ ਕੀ ਬੋਟਾਂ ਦੂਜੇ ਪਿੰਡ ਚ ਗਈਆਂ ਤੋਂ ਜਿਹੜੇ ਹਿਸਾਬ ਨਾਲ ਮਤਲਬ ਅਸੀਂ ਪਿੰਡ ਦੇ ਜਿੰਨੇ ਕੰਮ ਕੀਤੇ ਆ ਹਰ ਇੱਕ ਬੰਦੇ ਦੀ ਬਿਮਾਰੀ ਦੇ ਨਾਲ ਖੜੇ ਆਂ ਹਰ ਇੱਕ ਬੰਦੇ ਦੀ ਖੁਸ਼ੀ ਗਮੀ ਚ ਖੜੇ ਆਂਗੇ ਹਰ ਇੱਕ ਬੰਦੇ ਦਾ ਸਾਥ ਦਿੱਤਾ ਹੈਗਾ ਸੋ ਉਸ ਤੋਂ ਸਾਨੂੰ ਇਸ ਤਰ੍ਹਾਂ ਲੱਗ ਜਾਏਗਾ ਵੀ ਵਧੀਆ ਜਿੱਤ ਪ੍ਰਾਪਤ ਕਰਾਂਗੇ ਜੀ ਵਧੀਆ ਲੋਕਾਂ ਨਾਲ ਜਿੱਤਾਂ ਮੈਡਮ ਨੂੰ ਹਰਪ੍ਰੀਤ ਕੌਰ ਚੋਂ ਮਦਦਾਂ ਚਾਹਣਗੇ ਪਰਵਾਹ ਚ ਰਹੇਗੀ ਕੀ ਲੋਗੀ ਅਗਰ ਰਹਿਮ ਦੀ ਕਿਰਪਾ ਨਾਲ ਕਾਮਯਾਬ ਹੋਣ ਸਭ ਤੋਂ ਪਹਿਲਾ ਕੰਮ ਜਿਹੜਾ ਹੋਵੇ ਸਭ ਤੋਂ ਪਹਿਲਾ ਕੰਮ ਸਾਡਾ ਲੋਕ ਭਨਾਈ ਦੇ ਕੰਮ ਨੇ ਗਰੀਬ ਲੜਕੀਆਂ ਦੇ ਵਿਆਹ ਹੋਗੇ ਠੀਕ ਹੈ ਗਰੀਬਾਂ ਵਾਸਤੇ ਸਾਡੇ ਸਭ ਤੋਂ ਪਹਿਲਾਂ ਸਾਰੇ ਕੰਮ ਗਰੀਬਾਂ ਵਾਸਤੇ ਜਰ ਕੋਈ ਤੇ ਕਰਾਂਗੇ ਪਿੰਡ ਦੇ ਵਿੱਚ ਕਿਹੜਾ ਲਾ ਲਿਆ ਕਿ ਉਹਦਾ ਰਿਸਪੌਂਸ ਮਿਲਿਆ ਪਿੰਡ ਦੇ ਵਿੱਚ ਕਿਹੜਾ ਲਾ ਗਏ ਜੀ ਤਕਰੀਬਨ ਬਸ ਥੋੜਾ ਰਹਿ ਗਿਆ ਬਹੁਤ ਵਧੀਆ ਰਿਸਪੌਂਸ ਆ ਜੀ ਲੋਕਾਂ ਦਾ ਵੋਟਰਾਂ ਦਾ ਸਪੋਰਟਰਾਂ ਦਾ ਸਭ ਦਾ ਬਹੁਤ ਵਧੀਆ ਰਿਸਪੌਂਸ ਕਦੋਂ ਕਾਰਜ ਕਰੋ ਪਰ ਲਿਆ ਗਏ ਕਾਗਜ਼ ਕੱਲ੍ਹ ਜੀ ਕਾਗਜ਼ ਕੱਲ੍ਹ ਨੂੰ ਕੱਲ੍ਹ ਬਣ ਜਿਹੜਾ ਤੁਹਾਡਾ ਲਾਣੇ ਚੋਂ ਤੇ ਜੋ ਮਿਲ ਰਿਹਾ ਕਿ ਪੂਰੇ ਪਿੰਡ ਚੋਂ ਸਜੋ ਮਿਲਿਆ ਸਾਨੂੰ ਪੂਰੇ ਪਿੰਡ ਜੁ ਮੁੱਛਾ ਨੰਨਾ ਸਾਡਾ ਸਾਥਾ ਸਾਡੇ ਨਾਲ ਹੈ ਕਿ ਪੂਰੇ ਪਿੰਡ ਦਾ ਸਹਿਯੋਗ ਹੈ ਪੂਰੇ ਪਿੰਡ ਦੇ ਕਹਿਣ ਤੇ ਹੀ ਅਸੀਂ ਖੜੇ ਹੋਏ ਸੀਗੇ ਪਿੰਡ ਦਾ ਵਗੀਆ ਸਮਾਂ ਉਮੀਦ ਕਰਦੇ ਆ ਕਿ ਤੁਸੀਂ ਆਉਣ ਵਾਲੀ 15 ਤਰੀਕ ਨੂੰ ਜਰੂਰ ਕਾਮਯਾਬ ਹੋ ਕੇ ਲੋਕਾਂ ਦੀ ਸੇਵਾ ਕਰੋਗੇ ਮੈਂ ਗੁਜੇ ਸਿੰਘ ਪਤਰਕਰ ਬਾਲਸਾ ਤੁਹਾਨੂੰ ਛੇਤੀ ਹੀ ਕਿਸੇ ਅਗਲੇ ਸਰਪੰਚ ਨਾਮ ਦਵਾ ਕਰਾਵਾਂਗੇ ਬਹੁਤ ਬਹੁਤ ਧੰਨਵਾਦ